Sri Waheguru Sahib JIO. ਸਦਾ ਮਹਲਾ ਤੀਜਾ। ਅੰਤਰ ਕਪਟ ਸਦਾ ਦੁਖ ਹੈ, ਮਨਮੁਖ ਧਿਆਨ ਲਾਖੇ। ਦੁਖ ਵਿਚ ਕਾਰ ਕਮਾਵਣੀ, ਦੁਖ ਵਰਤੇ ਦੁਖ ਆਖੇ। ਅੰਤਰ ਕਪਟ ਸਦਾ ਦੁਖ ਹੈ, ਮਨਮੁਖ ਧਿਆਨ ਨ ਲਾਖੇ। ਦੁਖ ਵਿਚ ਕਾਰ ਕਮਾਵਣੀ, ਦੁਖ ਵਰਤੇ ਦੁਖ ਆਖੇ। ਕਰਮੀ ਸਤਿਗੁਰੂ ਭੇਟਿਆ, ਤਾ ਸਚ ਨਾਮ ਲਿਓ ਲਾਖੇ। ਨਾਨਕ ਸਹਿਜ ਸੁਖ ਹੋਏ, ਅੰਤਰ ਬ੍ਰਹਮ ਭਉ ਭਾਖੇ। ਮਹਲਾ ਤੀਜਾ। ਗੁਰਮੁਖ ਸਦਾ ਹਰ ਰੰਗ ਹੈ, ਹਰ ਕਾ ਨਾਮ ਮਨ ਭਾਇਆ। ਗੁਰਮੁਖ ਵੇਖਣ ਬੋਲਣਾ, ਨਾਮ ਜਪਤ ਸੁਖ ਪਾਇਆ। ਨਾਨਕ ਗੁਰਮੁਖ ਗਿਆਨ ਪ੍ਰਕਾਸਿਆ, ਤੇ ਮਰ ਅਗਿਆਨ ਅੰਧੇਰ ਚੁਕਾਇਆ। ਮਹਲਾ ਤੀਜਾ। ਮਨਮੁਖ ਮੇਲੇ ਮਰ ਗਵਾਰ, ਗੁਰਮੁਖ ਨਿਰਮਲ ਹਰ ਰਾਖਿਆ ਉਰ ਧਾਰ। ਪੁਨਤ ਨਾਨਕ ਸੁਣੋ ਜਨ ਪਾਏ, ਸਤਿਗੁਰੂ ਸੇਵੈ ਹਉਮੈ ਮਲ ਜਾਏ। ਅੰਦਰ ਸੰਸਾ ਦੁਖ ਵਿਆਪੇ, ਸਿਰ ਧੰਦਾ ਨਿਤ ਮਾਰ। ਦੋਜੇ ਬਾਈ ਸਤੇ ਕਤੋ ਨ ਚਾਕੈ, ਮਾਇਆ ਮੋਹ ਪਿਆਰ। ਨਾਮ ਨ ਚਿਤ ਹੈ, ਸ਼ਬਦ ਨ ਵਿਚਾਰ ਹੈ, ਇਹੋ ਮਨਮੁਖ ਕਾ ਵਿਚਾਰ। ਹਰ ਨਾਮ ਨ ਪਿਆ ਬਿਰਥਾ ਜਨਮ ਗਵਾਇਆ, ਨਾਨਕ ਜਮਾਰ ਕਰੇ ਖੁਆਰ। ਪੌੜੇ। ਜਿਸ ਨੂੰ ਹਰ ਭਗਤ ਸੱਚ ਬਖਸ਼ਨ, ਸੋ ਸੱਚਾ ਸਾਹੁ। ਤਿਸ ਕੇ ਮੋਹਤਾਜ ਲੋਕਾ ਕਟਦਾ, ਹੁਰਤ ਵਡ ਨ ਵਤਨ ਵਿਸਾਹੋ। ਭਗਤ ਜਨਾ ਕੋ ਸਨਮੁਖ ਹੋਵੈ, ਸੋ ਹਰ ਰਸ ਲਹਿ ਮੁਖ ਪਉ ਪਾਹੋ। ਹਰ ਕੇ ਨਾਮ ਕੇ ਵਾਪਾਰੇ, ਹਰ ਭਗਤ ਹਰ ਜਪ ਜਗਾਤੇ, ਤਿਨਾ ਨੇੜ ਨ ਜਾਹੋ। ਜਨ ਨਾਨਕ ਹਰ ਨਾਮ ਧਨ ਲਦਿਆ, ਸਦਾ ਵੇ ਪਰਵਾਹੋ। ਹਰ ਕੇ ਨਾਮ ਕੇ ਵਾਪਾਰੇ, ਹਰ ਭਗਤ ਹਰ ਜਮ ਜਾਗਾਤੇ, ਤਿਨਾ ਨੇੜ ਨ ਜਾਹੋ। ਜਨ ਨਾਨਕ ਹਰ ਨਾਮ ਧਨ ਲਦਿਆ, ਸਦਾ ਵੇ ਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।